ਉਹ ਖਾੜੇ ਵਿੱਚ ਡਾਂਗ ਖੜ ਕੇ ਚੱਕੋ। ਮੈਂ Arjan Vailly ਗੀਤ ਗਾਇਆ। ਇਹ Arjan Vailly ਗੀਤ ਵੀ ਪੁਰਾਣੇ ਜ਼ਮਾਨੇ ਦੇ ਵਿੱਚ ਬੋਲੀਆਂ ਨੁਮਾ ਗੀਤ ਸੀਗਾ, ਲੇਕਿਨ ਉਹਦੇ ਵਿੱਚ ਟੈਕਨੀਕਲੀ ਇੰਨਾ ਕੁਝ ਸਟਰੋਂਗ ਹੋ ਗਿਆ, ਜੋ ਟੈਕਨੀਕਲੀ ਉਹਨੂੰ ਇੰਨਾ ਸਟਰੋਂਗ ਰਿਚ ਨਾ ਕਰਦੇ ਤੇ ਸ਼ਾਇਦ ਉਹ ਗੀਤ ਅੱਜ ਸਾਰੀ ਦੁਨੀਆ ਤੱਕ ਨਾ ਪਹੁੰਚਦਾ, ਜੇ ਉਹ ਲੋ ਗ੍ਰੇਡ ਦੇ ਕਿਸੇ ਸਟੂਡੀਓ 'ਚ ਰਿਕਾਰਡ ਕੀਤਾ। Arjan Vailly ਗੀਤ ਤੋਂ ਬਾਅਦ ਮੇਰੀਆਂ ਕੁਝ ਜ਼ਿੰਮੇਵਾਰੀਆਂ ਵਧ ਗਈਆਂ। ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਬਹੁਤ ਵੱਡੇ ਪ੍ਰੋਜੈਕਟ ਨੇ ਜਿਨ੍ਹਾਂ ਤੇ ਮੈਂ ਮਿਹਨਤ ਕਰ ਰਿਹਾ, ਕੰਮ ਕਰ ਰਿਹਾ। ਬਾਲੀਵੁੱਡ ਦੇ ਬਹੁਤ ਸਾਰੇ ਮਿਊਜ਼ਿਕ ਡਾਇਰੈਕਟਰ, ਵੱਡੇ ਮਿਊਜ਼ਿਕ ਡਾਇਰੈਕਟਰ ਜਿਹੜੇ ਆ, ਉਹਨਾਂ ਦੇ ਨਾਲ ਮੀਟਿੰਗਾਂ ਸੀਟਿੰਗਾਂ ਚੱਲ ਰਹੀਆਂ। ਕਾਲਜ ਦੇ ਵਿੱਚ ਸਭ ਤੋਂ ਪਹਿਲਾ ਗੀਤ ਕੌਲਾਂ ਗਾਇਆ ਸੀਗਾ, ਅੱਜ ਵੀ ਉਹਦਾ ਇੱਕ ਕਲਿੱਪ ਰਿਕਾਰਡ ਕੀਤਾ। ਸਾਰੀ ਉਮਰ ਦੇ ਮਿਹਣੇ ਵੱਜਣੇ ਵੱਜਣੇ ਵੱਜਣੇ, ਸਾਰੀ ਉਮਰ ਦੇ ਮਿਹਣੇ ਵੱਜਣੇ, ਜੇ ਵੈਰੀ ਜਿੱਤ ਗਿਆ ਈ ਅੱਜ ਜੱਟ ਤੋਂ ਓ। ਜਦੋਂ ਮੈਂ ਕਾਲਜ ਜੁਆਇਨ ਕੀਤਾ ਸੀ, ਉਦੋਂ ਮੈਂ ਕਾਲਜ ਦੇ ਵਿੱਚ ਸਭ ਤੋਂ ਪਹਿਲਾ ਗੀਤ ਕੌਲਾਂ ਗਾਇਆ ਸੀਗਾ, ਅੱਜ ਵੀ ਉਹਦਾ ਇੱਕ ਕਲਿੱਪ ਰਿਕਾਰਡ ਕੀਤਾ। ਸੋ ਦਮਨ ਸਾਡਾ ਬਹੁਤ ਪਿਆਰਾ ਬੱਚਾ, ਬਹੁਤ ਮਿਹਨਤੀ ਹੈ। ਇਹਨਾਂ ਨੇ ਸਟੂਡੀਓ ਖੋਲ੍ਹਿਆ, ਸਾਰੀ ਟੈਕਨੀਕਲੀ ਟੀਮ ਹੈ ਇਹਨਾਂ ਦੀ, ਬੜੀ ਸਟਰੋਂਗ ਟੀਮ ਹੈ। ਸੋ ਮੈਨੂੰ ਖੁਸ਼ੀ ਹੈ ਕਿ ਮੇਰੇ ਸ਼ਹਿਰ ਦੇ ਲੋਕ, ਮੇਰੇ ਆਪਣੇ ਪੁਰਾਣੇ ਸ਼ਹਿਰ ਦੇ ਕਾਲਜ ਦੇ ਸਟੂਡੈਂਟ, ਉਹ ਅੱਜ ਇਸ ਸੰਗੀਤ ਦੇ ਨਾਲ ਜੁੜੇ ਹੋਏ ਨੇ ਤੇ ਵਧੀਆ ਕੰਮ ਕਰ ਰਹੇ। ਮੈਂ ਇਹਨਾਂ ਨੂੰ ਮੁਬਾਰਕਬਾਦ ਦੇਣਾ।
ਅੱਛਾ, ਜਿਹੜਾ ਕਲਿੱਪ ਰਿਕਾਰਡ ਕੀਤਾ ਹੈ, ਜਦੋਂ ਤੁਸੀਂ ਆਪਣੇ ਪੁਰਾਣੇ ਸਮੇਂ 'ਚ ਰਿਕਾਰਡ ਕੀਤਾ ਸੀ, ਉਦੋਂ ਟੈਕਨੀਕ ਤੇ ਹੁਣ ਦੀ ਟੈਕਨੀਕ ਦਾ ਕੀ ਫਰਕ?
ਜੀ, ਬਹੁਤ ਫਰਕ ਹੈ ਜੀ, ਬਹੁਤ ਫਰਕ ਹੈ। ਚਲੋ ਕੋਈ ਸ਼ੱਕ ਨਹੀਂ, ਸਮੇਂ ਦੇ ਨਾਲ ਚੀਜ਼ਾਂ ਬਦਲਦੀਆਂ, ਸਮੇਂ ਦੇ ਨਾਲ ਬਹੁਤ ਕੁਝ ਚੇਂਜ ਹੁੰਦਾ। ਮੈਂ Arjan Vailly ਗੀਤ ਗਾਇਆ। ਇਹ Arjan Vailly ਗੀਤ ਵੀ ਪੁਰਾਣੇ ਜ਼ਮਾਨੇ ਦੇ ਵਿੱਚ ਬੋਲੀਆਂ ਨੁਮਾ ਗੀਤ ਸੀਗਾ, ਲੇਕਿਨ ਉਹਦੇ ਵਿੱਚ ਟੈਕਨੀਕਲੀ ਇੰਨਾ ਕੁਝ ਸਟਰੋਂਗ ਹੋ ਗਿਆ, ਜੋ ਟੈਕਨੀਕਲੀ ਉਹਨੂੰ ਇੰਨਾ ਸਟਰੋਂਗ ਰਿਚ ਨਾ ਕਰਦੇ ਤੇ ਸ਼ਾਇਦ ਉਹ ਗੀਤ ਅੱਜ ਸਾਰੀ ਦੁਨੀਆ ਤੱਕ ਨਾ ਪਹੁੰਚਦਾ, ਜੇ ਉਹ ਲੋ ਗ੍ਰੇਡ ਦੇ ਕਿਸੇ ਸਟੂਡੀਓ 'ਚ ਰਿਕਾਰਡ ਕੀਤਾ।
ਕੀ ਲੱਗਦਾ ਅੱਗੇ ਫਿਊਚਰ ਕਿੱਦਾਂ ਦਾ ਦੇਖਦੇ ਹੋ?
ਬਹੁਤ ਵਧੀਆ, ਮੈਂ ਬੜੀ ਮਿਹਨਤ ਕਰ ਰਿਹਾ, ਕਿਉਂਕਿ Arjan Vailly ਗੀਤ ਤੋਂ ਬਾਅਦ ਮੇਰੀਆਂ ਕੁਝ ਜ਼ਿੰਮੇਵਾਰੀਆਂ ਵਧ ਗਈਆਂ। ਸੋ ਮੈਂ ਆਪਣੇ ਆਪ ਨੂੰ ਇੰਨਾ ਜ਼ਿਆਦਾ ਨਹੀਂ ਸੀ ਅਪਡੇਟ ਕੀਤਾ ਹੋਇਆ, ਪਰ ਹੁਣ ਕਿਉਂਕਿ ਜ਼ਿੰਮੇਵਾਰੀਆਂ, ਮੈਨੂੰ ਪਿਆਰ ਕਰਨ ਵਾਲਿਆਂ ਦੀਆਂ ਐਕਸਪੈਕਟੇਸ਼ਨ ਵੱਧ ਗਈਆਂ, ਸੋ ਉਹਦੇ ਕਰਕੇ ਮੈਂ ਮਿਹਨਤ ਕਰ ਰਿਹਾ। ਆਉਂਦੇ ਦਿਨਾਂ ਦੇ ਵਿੱਚ ਸਰਬਾਲਾ ਜੀ ਫਿਲਮ ਆ ਰਹੀ ਹੈ, ਉਹਦਾ ਟਾਈਟਲ Song ਮੈਂ ਗਾਇਆ। ਸਨ ਆਫ ਸਰਦਾਰ ਫਿਲਮ ਆ ਰਹੀ ਹੈ, ਉਹਦਾ ਟਾਈਟਲ Song ਮੈਂ ਗਾਇਆ। ਸੋ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਬਹੁਤ ਵੱਡੇ ਪ੍ਰੋਜੈਕਟ ਨੇ ਜਿਨ੍ਹਾਂ ਤੇ ਮੈਂ ਮਿਹਨਤ ਕਰ ਰਿਹਾ, ਕੰਮ ਕਰ ਰਿਹਾ। ਬਾਲੀਵੁੱਡ ਦੇ ਬਹੁਤ ਸਾਰੇ ਮਿਊਜ਼ਿਕ ਡਾਇਰੈਕਟਰ, ਵੱਡੇ ਮਿਊਜ਼ਿਕ ਡਾਇਰੈਕਟਰ ਜਿਹੜੇ ਆ, ਉਹਨਾਂ ਦੇ ਨਾਲ ਮੀਟਿੰਗਾਂ ਸੀਟਿੰਗਾਂ ਚੱਲ ਰਹੀਆਂ। ਆਉਣ ਵਾਲੇ ਦਿਨਾਂ 'ਚ ਵਧੀਆ ਮਿਲੂਗਾ ਤੁਹਾਨੂੰ ਕੁਛ।
Bhupinder Babbal ਰਾਹੀਂ ਹੁਣ ਤਾਂ ਦੁਨੀਆ ਪੱਧਰ ਦੇ ਉੱਤੇ ਪਛਾਣ ਬਣੀ ਹੋਈ ਹੈ, ਭਾਵੇਂ ਕਿ ਪਹਿਲਾਂ ਵੀ ਪਛਾਣ ਤੁਹਾਡੀ ਬਹੁਤ ਕਿਤੇ ਘੱਟ ਨਹੀਂ ਸੀਗੀ, ਪਰ ਐਨੀਮਲ ਗੀਤ ਤੋਂ ਬਾਅਦ ਜਿੱਦਾਂ ਦੀ ਪਛਾਣ ਬਣੀ ਆ, ਹੁਣ ਜਦੋਂ ਫਿਰ ਜਾਂਦੇ ਹੋ ਕਿਤੇ ਬਾਹਰ ਤਾਂ ਕਿੱਦਾਂ ਲੋਕ ਜਿਹੜੇ ਨੇ ਉਹ ਮਿਲਦੇ ਨੇ, ਖਾਸ ਤੌਰ ਦੇ ਉੱਤੇ ਨਵੀਂ ਪੀੜ੍ਹੀ?
ਜੀ ਜੀ। ਕਹਿੰਦਾ ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਚਕਾਂ ਦਾ ਭਰ ਭਰ ਮਚਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਦੇਣਾ, ਪਾਵੇ ਜਾਂ ਨਾ ਪਾਵੇ। ਸਾਡਾ ਕੰਮ ਮਿਹਨਤ ਕਰਨਾ ਹੈ, ਫਲ ਉਹਨਾਂ ਦੇਣਾ। ਉਹ ਜਦੋਂ ਉਹਨਾਂ ਵਡਿਆਈਆਂ ਦੇਣੀਆਂ, ਉਹਨਾਂ ਉਦੋਂ ਹੀ ਦੇਣੀਆਂ। ਸੋ ਉਹਦੇ ਘਰ ਵਿੱਚ ਦੇਰ ਨਹੀਂ, ਦੇਰ ਹੈ, ਅੰਧੇਰ ਨਹੀਂ ਹੈ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਆਪਣੇ ਆਪ ਵਿੱਚ ਬੜਾ ਨਿਮਰ ਹੋ ਕੇ ਆਪਣੇ ਪੰਜਾਬੀ ਲੋਕ ਵਿਰਸੇ ਦੀ ਸੇਵਾ ਕਰ ਰਿਹਾ ਸੀਗਾ, ਲੇਕਿਨ ਵਿੱਚੋਂ ਕਦ ਮੌਕਾ ਮਿਲ ਗਿਆ ਪਤਾ ਹੀ ਨਹੀਂ ਚੱਲਿਆ। ਸੋ ਮੈਨੂੰ ਖੁਸ਼ੀ ਇਸ ਗੱਲ ਦੀ, ਮੈਂ ਉਸ ਗੀਤ ਨੂੰ, ਉਸ ਦੀ ਜਿਹੜੀ ਸਾਰੀ ਦੁਨੀਆ ਦੇ ਵਿੱਚ ਜੋ ਮੈਨੂੰ ਲੋਕ ਪਿਆਰ ਦਿੰਦੇ ਨੇ, ਆਪਣੇ ਪੰਜਾਬੀ ਪਿਆਰ ਦਿੰਦੇ ਨੇ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ।
ਹੁਣ ਨਵਾਂ ਕੀ ਸੁਣਨ ਨੂੰ ਮਿਲੂਗਾ ਆਉਣ ਵਾਲੇ ਟਾਈਮ 'ਚ?
ਸਰਬਾਲਾ ਜੀ ਦਾ ਇੱਕ ਹੈ, ਹੋ ਕਹਿੰਦਾ ਅਣਖ ਜਦੋਂ ਲਲਕਾਰਦੀ, ਜਿਹੜੀ ਮੁੱਲ ਨਾ ਮਿਲਦੀ ਹੱਟ ਤੋਂ, ਉਹ ਤਾਂ ਟੋਟੇ ਕਰ ਕਰ ਸੁੱਟਦੇ ਜੋ ਟੱਪੇ ਪੈਰ ਸ਼ਰੀਕ ਦਾ ਵੱਟ ਤੋਂ। ਸਾਰੀ ਉਮਰ ਦੇ ਮਿਹਣੇ ਵੱਜਣੇ ਵੱਜਣੇ ਵੱਜਣੇ, ਸਾਰੀ ਉਮਰ ਦੇ ਮਿਹਣੇ ਵੱਜਣੇ, ਜੇ ਵੈਰੀ ਜਿੱਤ ਗਿਆ ਈ ਅੱਜ ਜੱਟ ਤੋਂ ਓ। ਸੋ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।